ਅੱਜ ਸਮਾਣਾ ਨੇੜਲੇ ਪਿੰਡ ਤਲਵੰਡੀ ਮਲਿਕ ਵਿਖੇ ਰਿਟਾਇਰ ਥਾਣੇਦਾਰ ਅਤੇ ਸਾਬਕਾ ਸਰਪੰਚ ਸਰਦਾਰ ਪ੍ਰਿਤਪਾਲ ਸਿੰਘ ਵੱਲੋਂ ਉਹਨਾਂ ਦੇ ਦਫ਼ਤਰ ਵਿਖੇ ਨਵ ਜੰਮੀਆਂ ਧੀਆਂ ਦੀ ਦੂਜੀ ਲੋਹੜੀ ਬੜੀ ਸ਼ਾਨਦਾਰ ਢੰਗ ਨਾਲ ਮਨਾਈ ਗਈ ਅਤੇ ਨਵ ਜੰਮੀਆਂ ਧੀਆਂ ਨੂੰ ਚਾਂਦੀ ਦੇ ਕੰਗਣ ਵੀ ਪਾਏ ਗਏ। ਉਹਨਾਂ ਦੱਸਿਆ ਕਿ ਧੀਆਂ ਸਾਡੇ ਪਿੰਡ ਦੀ ਸ਼ਾਨ ਹਨ ਅਤੇ ਵੱਡਾ ਹੋ ਕੇ ਸਾਡੇ ਪਿੰਡ ਦਾ ਨਾਮ ਰੌਸ਼ਨ ਕਰਨਗੀਆਂ ਅਤੇ ਸਾਡੇ ਪਿੰਡ ਵਾਸਤੇ ਵਧੀਆ ਵਧੀਆ ਮੈਡਲ ਲੈ ਕੇ ਆਉਣਗੀਆਂ। ਤਲਵੰਡੀ ਮਲਿਕ ਤੋਂ ਸਰਬਜੀਤ ਸਿੰਘ ਤਲਵੰਡੀ ਦੀ ਰਿਪੋਰਟ।
ਮੈਂ ਥਾਣੇਦਾਰ ਪ੍ਰਿਤਪਾਲ ਸਿੰਘ, ਸਾਬਕਾ ਸਰਪੰਚ ਪਿੰਡ ਤਲਵੰਡੀ ਮਲਿਕ, ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਸੰਗਰੂਰ। ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਅੱਜ ਸਾਡੇ ਪਿਤਾ ਜੀ ਸਰਦਾਰ ਸੰਤੋਖ ਸਿੰਘ ਦੀ ਯਾਦ ਨੂੰ ਸਮਰਪਿਤ ਦੂਸਰੀ ਨਵ ਜੰਮੀਆਂ ਬੱਚੀਆਂ ਦੀ ਲੋਹੜੀ ਜਿਹੜੀ ਹੈ, ਉਹ ਅਸੀਂ ਅੱਜ ਆਪਣੇ ਘਰੇ ਦਫ਼ਤਰ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਪਿਛਲੀ ਸਾਲ ਦੀ ਤਰ੍ਹਾਂ ਜਿੰਨੀਆਂ ਬੇਟੀਆਂ ਸਾਡੀਆਂ ਬੱਚੀਆਂ ਸਾਲ ਤੋਂ ਘੱਟ ਨੇਗੀਆਂ, ਉਹਨਾਂ ਨੂੰ ਅਸੀਂ ਅੱਜ ਇੱਕ ਇੱਕ ਚਾਂਦੀ ਦੇ ਕੰਗਣ ਨਾਲ ਉਹਨਾਂ ਦਾ ਸਨਮਾਨਿਤ ਕਰ ਰਹੇ ਹਾਂ ਤੇ ਨਾਲ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਦਾਤਿਆ ਇਹਨਾਂ ਬੱਚਿਆਂ ਨੂੰ ਚੰਗੀ ਵਿੱਦਿਆ, ਸੰਸਕਾਰ, ਨੌਕਰੀ ਦੇ ਇਹਨਾਂ ਨੂੰ ਵਧੀਆ ਇਹਨਾਂ ਨੂੰ ਪੜ੍ਹਾਈਆਂ ਲਿਖਾਈਆਂ ਬਖਸ਼ਣ, ਇਹਨਾਂ ਨੂੰ ਇਹਨਾਂ ਦੇ ਸਿਰ ਤੇ ਮਿਹਰ ਹੱਥ ਰੱਖਣਾ, ਇਹਨਾਂ ਦੇ ਮਾਤਾ ਪਿਤਾ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀ। ਨਾਲ ਮੇਰੇ ਅੱਜ ਸਾਡੇ ਭਾਈ ਲਖਵਿੰਦਰ ਸਾਡਾ ਸੰਧੂ ਸਾਹਿਬ, ਇਹ ਸਾਡੇ ਮਾਮਾ ਜੀ ਦੇ ਲੜਕੇ ਨੇ, ਵੜੈਚ ਸਾਹਿਬ, ਇਹ ਸਾਡੇ ਨਾਥ ਜੀ ਨੇ, ਮੰਗਤ ਹੈ। ਹੋਰ ਵੀ ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਹੈਗੀ। ਸਾਰਿਆਂ ਦਾ ਧੰਨਵਾਦ, ਸਭ ਨੂੰ ਜੀ ਆਇਆਂ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਦੁਬਾਰਾ ਫੇਰ ਪ੍ਰਮਾਤਮਾ ਚਰਨ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਦਾਤਾ ਇਹਨਾਂ ਛੋਟੀਆਂ ਬੱਚੀਆਂ ਦੇ ਸਿਰਾਂ ਤੇ ਮਿਹਰ ਹੱਥ ਰੱਖਣਾ, ਇਹਨਾਂ ਦੇ ਪੇਰੈਂਟਸ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀਆਂ, ਇਹਨਾਂ ਬੱਚੀਆਂ ਨੂੰ ਵਧੀਆ ਚੰਗੀ ਐਜੂਕੇਸ਼ਨ, ਸਿੱਖਿਆ ਦੇਣੀ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।